ਉਹ ਮੰਡੀ ਜਿੱਥੇ ਦੂਰ ਦਰਾਡੇ ਤੋਂ, ਵੱਖ-ਵੱਖ ਸੂਬਿਆਂ ਤੋਂ ਟਰਾਂਸਪੋਰਟਰ ਸਬਜ਼ੀਆਂ ਲੈ ਕੇ ਪਹੁੰਚਦੇ ਨੇ, ਆਸ-ਪਾਸ ਦੇ ਕਿਸਾਨ ਸਬਜ਼ੀਆਂ ਲੈ ਕੇ ਇੱਥੇ ਵੇਚਣ ਆਉਂਦੇ ਨੇ। ਜੋ ਹਾਲਾਤ ਇੱਥੇ ਬਣੇ ਨੇ, ਹਰ ਕਿਸੇ ਨੂੰ ਬੜੀ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਜਦੋਂ ਬਰਸਾਤ ਹੁੰਦੀ ਹੈ ਤਾਂ ਸ਼ੈੱਡਾਂ ਦੇ ਅੰਦਰ ਵੀ ਪਾਣੀ ਜਮ੍ਹਾਂ ਹੋ ਜਾਂਦਾ ਹੈ। ਨਰਕ ਦੀ ਜ਼ਿੰਦਗੀ ਜੀ ਰਹੇ ਨੇ ਦੁਕਾਨਦਾਰ।
80% ਸਬਜ਼ੀ ਦਾ ਕੰਮ ਇਸ ਸ਼ੈੱਡ ਦੇ ਅੰਦਰ ਹੁੰਦਾ ਔਰ ਜਦੋਂ ਇਹ ਬਾਰਿਸ਼ ਆਂਦੀ ਹੈ, ਇਹਦੇ ਅੰਦਰ ਐਦਾਂ ਲੱਗਦਾ ਜਿਵੇਂ ਸਵਿਮਿੰਗ ਪੂਲ ਚੱਲਦਾ ਪਿਆ।
ਇਲੈਕਟ੍ਰੀਸ਼ਨ ਦਾ ਕੰਮ, ਸੀਵਰ ਦਾ ਕੰਮ, ਸਫਾਈ ਦਾ ਕੰਮ ਸਭ ਠੇਕੇ ਤੇ ਦਿੱਤਾ ਹੋਇਆ, ਜਿਹੜਾ ਕਿ ਕੋਈ ਉਹ ਠੇਕੇਦਾਰ ਇਸ ਨੂੰ ਸਹੀ ਨਹੀਂ ਕਰਦਾ। 3.5 ਸਾਲ ਹੋ ਗਏ ਨੇ, ਮੈਡਮ ਜੀਵਨ ਜੋਤ ਕੌਰ ਜੀ ਮੰਡੀ ਆਏ ਵੀ ਨੇ ਤੇ ਸਾਡੇ ਤੱਕ ਨਹੀਂ ਆਏ।
ਬਿਲਕੁਲ ਮਜਬੂਰੀ ਹੈ ਜੀ। ਅਸੀਂ ਬਹੁਤ ਵਾਰ ਆਲਾ ਅਫਸਰਾਂ ਕੋਲ ਵੀ ਗਏ ਆ, ਮੰਡੀ ਬੋਰਡ ਤੇ ਵੀ ਗਏ ਆ, ਲੈਟਰਸ ਵੀ ਲਿਖੀ ਹੈ, ਆਰਮੀ ਕੋਲ ਵੀ ਗਏ ਆ, ਪਰ ਇੱਕੋ ਹੀ ਬਹਾਨਾ ਹੁੰਦਾ ਕਿ ਡੰਪ, ਆਰਮੀ ਦਾ ਡੰਪ ਹੈ, ਇੱਥੇ ਕੋਈ ਵੀ ਕਾਰ ਮਤਲਬ ਨਹੀਂ ਕਰ ਸਕਦੇ ਅਸੀਂ। 14 ਤੋਂ 15 ਕਰੋੜ ਰੁਪਏ ਦਾ ਰੈਵਨਿਊ ਇਹਨਾਂ ਨੂੰ ਜਾਂਦਾ ਹੈ ਮਾਰਕੀਟ ਫੀਸ ਔਰ ਆਰਡੀਐਫ ਤੋਂ, ਜਦਕਿ 5 ਕਰੋੜ, 4 ਤੋਂ 5 ਕਰੋੜ ਦਾ ਪਾਰਕਿੰਗ ਦਾ ਠੇਕਾ ਜਾਂਦਾ, ਕੋਈ ਸਫਾਈ ਦਾ ਖਰਚਾ ਜਾਂਦਾ। ਟੋਟਲ ਮੇਰਾ ਖਿਆਲ 15 ਤੋਂ 20 ਕਰੋੜ ਦੇ ਵਿੱਚ ਵਿੱਚ ਇਹਨਾਂ ਨੂੰ।
15 ਤੋਂ 20 ਕਰੋੜ ਦੀ ਕਮਾਈ ਹੈ ਸਰਕਾਰ ਨੂੰ।
ਬਿਲਕੁਲ।
ਤੇ ਜਿਹੜਾ ਖਰਚਾ ਹੁੰਦਾ ਕਾਗਜ਼ਾਂ 'ਚ, ਕੰਮ ਕਿਤੇ ਨਹੀਂ।
ਕੰਮ ਕਿਤੇ ਨਹੀਂ ਹੈਗਾ ਜੀ। ਤੁਸੀਂ ਗਰਾਊਂਡ ਤੇ ਦੇਖ ਰਹੇ ਹੋ, ਗਰਾਊਂਡ ਦੀ ਤਸਵੀਰ ਕਿਸ ਤਰ੍ਹਾਂ ਦੀ ਹੈਗੀ ਹੈ।
ਪਿਛਲੇ 3 ਦਿਨਾਂ ਤੋਂ ਜਾਰੀ ਬਰਸਾਤ ਦੇ ਨਾਲ ਲੋਕਾਂ ਨੂੰ ਤਪਦੀ ਗਰਮੀ ਤੋਂ ਰਾਹਤ ਮਿਲੀ ਹੈ, ਤਾਪਮਾਨ 'ਚ ਗਿਰਾਵਟ ਆਈ ਹੈ, ਮੌਸਮ ਸੁਹਾਵਣਾ ਹੋਇਆ ਹੈ। ਪਰ ਇਹ ਬਰਸਾਤ ਲੋਕਾਂ ਲਈ ਇੱਕ ਵੱਡੀ ਮੁਸੀਬਤ ਦਾ ਕਾਰਨ ਵੀ ਬਣਦੀ ਜਾ ਰਹੀ ਹੈ। ਗੁਰੂ ਨਗਰੀ ਜਲਥਲ ਹੋਈ ਹੋਈ ਦਿਖਾਈ ਦੇ ਰਹੀ ਹੈ। ਇਸ ਵੇਲੇ ਤਸਵੀਰ ਸਾਂਝੀ ਕਰ ਰਹੇ ਹਾਂ Amritsar ਦੀ, Amritsar ਦੀ ਨਹੀਂ ਬਲਕਿ ਮਾਝੇ ਦੀ ਪ੍ਰਮੁੱਖ ਸਬਜ਼ੀ ਮੰਡੀ ਵੱਲਾ ਸਬਜ਼ੀ ਮੰਡੀ ਦੀ, ਜਿੱਥੇ ਇਸ ਵੇਲੇ ਹਾਲਾਂਕਿ ਬਰਸਾਤ ਸਵੇਰੇ 8 ਵਜੇ ਤੋਂ ਬਾਅਦ ਨਹੀਂ ਪਈ, ਲਗਭਗ ਅੱਧਾ ਘੰਟਾ ਸਵੇਰੇ ਬਰਸਾਤ ਪਈ ਹੈ, ਪਰ ਹਾਲਾਤ ਤੁਸੀਂ ਦੇਖ ਸਕਦੇ ਹੋ, ਇਸ ਵੇਲੇ ਤਲਾਬ ਬਣਿਆ ਹੋਇਆ ਨਜ਼ਰ ਆ ਰਿਹਾ ਹੈ। ਪਹਿਲਾਂ ਅਸੀਂ ਤਸਵੀਰਾਂ ਸਾਂਝੀਆਂ ਕਰਦੇ ਸੀ ਇਸ ਮੰਡੀ ਵਿੱਚ ਗੰਦਗੀ ਦੇ ਢੇਰਾਂ ਦੀਆਂ, ਪਰ ਹੁਣ ਥਾਂ-ਥਾਂ ਤੇ ਪਾਣੀ ਜਮ੍ਹਾਂ ਹੋਇਆ ਨਜ਼ਰ ਆ ਰਿਹਾ ਹੈ। ਉਹ ਮੰਡੀ ਜਿੱਥੇ ਦੂਰ ਦਰਾਡੇ ਤੋਂ, ਵੱਖ-ਵੱਖ ਸੂਬਿਆਂ ਤੋਂ ਟਰਾਂਸਪੋਰਟਰ ਸਬਜ਼ੀਆਂ ਲੈ ਕੇ ਪਹੁੰਚਦੇ ਨੇ, ਆਸ-ਪਾਸ ਦੇ ਕਿਸਾਨ ਸਬਜ਼ੀਆਂ ਲੈ ਕੇ ਇੱਥੇ ਵੇਚਣ ਆਉਂਦੇ ਨੇ ਔਰ ਸ਼ਹਿਰ ਦੇ ਇਲਾਕੇ ਦੇ ਸਾਰੇ ਦੁਕਾਨਦਾਰ ਇੱਥੋਂ ਸਬਜ਼ੀ ਖਰੀਦਣ ਆਉਂਦੇ ਨੇ, ਚਾਹੇ ਉਹ ਰੇਹੜੀਆਂ ਫੜੀਆਂ ਵਾਲੇ ਨੇ, ਚਾਹੇ ਦੁਕਾਨਾਂ ਵਾਲੇ ਨੇ। ਪਰ ਜੋ ਹਾਲਾਤ ਇੱਥੇ ਬਣੇ ਨੇ, ਹਰ ਕਿਸੇ ਨੂੰ ਬੜੀ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਜੋ ਸ਼ੈੱਡ ਇੱਥੇ ਬਣੇ ਹੋਏ ਨੇ, ਚਾਰ ਸ਼ੈੱਡ, ਉਹਨਾਂ ਦੀ ਹਾਲਤ ਬੇਹੱਦ ਖਸਤਾ ਹੈ ਤੇ ਜਦੋਂ ਬਰਸਾਤ ਹੁੰਦੀ ਹੈ ਤਾਂ ਸ਼ੈੱਡਾਂ ਦੇ ਅੰਦਰ ਵੀ ਪਾਣੀ ਜਮ੍ਹਾਂ ਹੋ ਜਾਂਦਾ ਹੈ। ਤਾਂ ਫਿਲਹਾਲ ਤਸਵੀਰ ਅਸੀਂ ਸ਼ੈੱਡਾਂ ਦੇ ਬਾਹਰ ਦੀ ਸਾਂਝੀ ਕਰ ਰਹੇ ਹਾਂ, ਅੰਦਰ ਵੀ ਦਿਖਾਉਂਦੇ ਹਾਂ ਕਿ ਕੀ ਹਾਲਾਤ ਨੇ, ਕਿਸ ਤਰ੍ਹਾਂ ਨਰਕ ਦੀ ਜ਼ਿੰਦਗੀ ਜੀ ਰਹੇ ਨੇ ਦੁਕਾਨਦਾਰ।
ਜਾਂ ਆੜ੍ਹਤੀਏ ਜਿਹੜੇ ਇੱਥੇ ਪਿਛਲੇ ਕਈ ਵਰ੍ਹਿਆਂ ਤੋਂ ਕੰਮ ਕਰ ਰਹੇ ਨੇ ਔਰ ਅਨੇਕਾਂ ਵਾਰ ਪ੍ਰਸ਼ਾਸਨ ਤੱਕ ਇਸ ਮੰਡੀ ਦੀ ਆਵਾਜ਼ ਪਹੁੰਚਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ, ਇਹ ਮੁਸ਼ਕਲਾਂ ਵੱਲ ਪ੍ਰਸ਼ਾਸਨ ਦਾ ਧਿਆਨ ਦਿਵਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ, ਪਰ ਕਿਤੇ ਕੋਈ ਸੁਣਵਾਈ ਪਿਛਲੇ ਵਰ੍ਹਿਆਂ 'ਚ ਅੱਜ ਤੱਕ ਨਜ਼ਰ ਨਹੀਂ ਆਈ। Amritsar ਦੇ ਹਲਕਾ ਪੂਰਬੀ 'ਚ ਪੈਂਦੀ, ਜਿੱਥੋਂ ਦੇ ਵਿਧਾਇਕ ਨੇ aam aadmi party ਦੇ ਜੀਵਨ ਜੋਤ ਕੌਰ, ਜੋ ਕੁਝ ਸਮਾਂ ਪਹਿਲਾਂ ਜਦੋਂ ਵੱਲਾ ਮੰਡੀ ਦੀਆਂ ਚੋਣਾਂ ਹੋਈਆਂ ਸੀ ਤਾਂ ਉਸ ਦੇ ਵਿੱਚ ਇੱਕ ਉਮੀਦਵਾਰ ਵੀ ਉਹਨਾਂ ਵੱਲੋਂ ਖੜਾ ਕੀਤਾ ਗਿਆ ਸੀ, ਵਿਕਾਸ ਦੇ ਨਾਂ ਤੇ ਵੋਟਾਂ ਮੰਗੀਆਂ ਗਈਆਂ ਸੀ, ਹਾਲਾਂਕਿ ਉਸ ਦੇ ਵਿੱਚ ਹਾਰ ਦਾ ਮੂੰਹ ਦੇਖਣਾ ਪਿਆ ਸੀ। ਤੋਂ ਵੱਲਾ ਮੰਡੀ ਐਸੋਸੀਏਸ਼ਨ ਦੇ ਮੌਜੂਦਾ ਪ੍ਰਧਾਨ ਚਰਨਜੀਤ ਸਿੰਘ ਬੱਤਰਾ ਸਾਡੇ ਨਾਲ ਮੌਜੂਦ ਨੇ। ਪ੍ਰਧਾਨ ਜੀ, ਕੀ ਕਾਰਨ ਹੈ ਐਡਾ ਨਰਕ ਕਿਉਂ ਬਣਿਆ ਪਿਆ ਇੱਥੇ?
ਦੇਖੋ ਜੀ, ਇਹ ਮੰਡੀ ਜਿਹੜੀ ਹੈ, ਮਾਰਕੀਟ ਕਮੇਟੀ ਨੇ ਇਲੈਕਟ੍ਰੀਸ਼ਨ ਦਾ ਕੰਮ, ਸੀਵਰ ਦਾ ਕੰਮ, ਸਫਾਈ ਦਾ ਕੰਮ ਸਭ ਠੇਕੇ ਤੇ ਦਿੱਤਾ ਹੋਇਆ, ਜਿਹੜਾ ਕਿ ਕੋਈ ਉਹ ਠੇਕੇਦਾਰ ਇਸ ਨੂੰ ਸਹੀ ਨਹੀਂ ਕਰਦਾ। ਔਰ ਇੱਕ ਇੱਕ ਡਿਪਾਰਟਮੈਂਟ ਨੇ ਆਪਣੇ ਕੋਲ ਜ਼ਰੂਰ ਰੱਖਿਆ ਹੋਇਆ ਕਿ ਸਾਡਾ ਗਲਾ ਘੁੱਟਣ ਵਾਲਾ, ਕਿ ਇਹਨਾਂ ਕੋਲ ਰੈਵਨਿਊ ਲੈਣਾ ਹੀ ਲੈਣਾ, ਭਾਵੇਂ ਇਹਨਾਂ ਦਾ ਮਾਲ ਸੜੇ ਤੇ ਭਾਵੇਂ ਗਲੇ। ਇਹ ਕੋਈ ਬੰਦਾ ਧਿਆਨ ਨਹੀਂ ਕਰਦਾ। 3.5 ਸਾਲ ਹੋ ਗਏ ਨੇ, ਮੈਡਮ ਜੀਵਨ ਜੋਤ ਕੌਰ ਜੀ ਮੰਡੀ ਆਏ ਵੀ ਨੇ ਤੇ ਸਾਡੇ ਤੱਕ ਨਹੀਂ ਆਏ। ਅਸੀਂ ਹੁਣ ਵੀ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਆਓ ਮੰਡੀ ਆਓ, ਅਸੀਂ ਤੁਹਾਨੂੰ ਸਮੱਸਿਆ ਦੱਸੀਏ, ਇਹਦੇ ਹੱਲ ਵੀ ਦੱਸੀਏ। ਦੇਖੋ ਜੀ, ਇਹਨਾਂ ਕੋਲ ਇੱਕੋ ਗੱਲ ਹੈ ਕਿ ਆਰਮੀ ਡੰਪ ਹੈ।
ਤੁਸੀਂ ਉਹਨਾਂ ਦਾ ਉਮੀਦਵਾਰ ਹਰਾਤਾ, ਤੁਹਾਡੀ ਗੱਲ ਨੂੰ ਕਿਉਂ ਸੁਣਨਗੇ ਹੁਣ?
ਚਲੋ ਉਮੀਦਵਾਰ ਮੈਂ ਵੀ ਤੇ ਉਹਨਾਂ ਦੇ ਸ਼ਹਿਰ ਦਾ ਹੀ ਬੰਦਾ ਜੀ, ਐਮਐਲਏ ਸਾਰਿਆਂ ਦਾ ਇੱਕੋ ਹੀ ਹੁੰਦਾ ਵਾ। ਦੇਖੋ, ਇਹ ਹਰ ਗੱਲ ਤੇ ਕਹਿ ਦਿੰਦੇ ਜੀ ਆਰਮੀ ਨਹੀਂ ਕਰਨ ਦਿੰਦੀ। ਦੇਖੋ, ਸਫਾਈ ਤੋਂ ਵੀ ਆਰਮੀ ਰੋਕਦੀ ਹੈ, ਪਾਣੀ
ਮਤਲਬ ਇਹ ਸਭ ਦੇ ਠੇਕੇ ਹੋਏ ਹੋਏ ਐ, ਸਫਾਈ ਦੇ, ਸੀਵਰੇਜ ਦੇ, ਪੇਮੈਂਟ ਵੀ ਜਾਂਦੀ ਹੈ ਪਰ ਕੰਮ ਕੋਈ ਨਹੀਂ, ਯਾਨੀ ਕਾਗਜ਼ੀ ਕਾਰਵਾਈ।
ਠੇਕੇ ਤੇ ਜੀ ਸਾਰੇ ਪੇਮੈਂਟ ਵੀ ਹੈ, ਕੰਮ ਕੋਈ ਕਾਗਜ਼ੀ ਕਾਰਵਾਈ, ਕੰਮ ਕੋਈ ਨਹੀਂ ਹੁੰਦਾ। ਦੂਸਰਾ ਦੇਖੋ, ਇਹ ਸਾਡੇ ਕੋਲ ਗੋਦਾਮ ਨੇ ਚੰਦ ਕਦਮਾਂ ਦੇ ਦੂਰ, ਉਹਦੇ ਤੇ ਪੂਰੀਆਂ ਲਾਈਟਾਂ ਲੱਗੀਆਂ, ਇੱਥੇ ਕੋਈ ਲਾਈਟ ਨਹੀਂ ਹੈਗੀ ਮੰਡੀ 'ਚ। ਤੁਸੀਂ ਕਿਤੇ ਰਾਤ ਦੇ ਵੇਲੇ ਆਓ, ਕੋਈ ਲਾਈਟ ਨਹੀਂ ਹੈਗੀ। ਇੱਕ ਕੱਲ ਦੋ ਵੱਡੇ ਗਾਵਾਂ ਬਿਜਲੀ ਦੇ ਖੰਭੇ ਨਾਲ ਲੱਗ ਕੇ ਮਰ ਗਈਆਂ। ਮੇਰੇ ਕੋਲ ਵੀਡੀਓ, ਮੈਂ ਤੁਹਾਨੂੰ ਦੇ ਦਿੰਦਾ। ਜੇ ਕੋਈ ਬੰਦੇ ਨੂੰ ਲੱਗੀ ਤੇ ਉਹਦਾ ਕੌਣ ਜ਼ਿੰਮੇਵਾਰ ਹੋਏਗਾ? ਮੈਡਮ ਜੀਵਨ ਜੋਤ ਕੌਰ ਜੀ ਨੂੰ ਰਿਕੁਐਸਟ ਕੀਤੀ ਹੈ ਕਿ ਮੰਡੀ ਆਓ, ਅਸੀਂ ਤੁਹਾਨੂੰ ਸਮੱਸਿਆ ਦਾ ਹੱਲ ਦੱਸਦੇ ਹਾਂ, ਸਮੱਸਿਆ ਠੀਕ ਵੀ ਹੋ ਜਾਏਗੀ, ਪਰ ਕੋਈ ਇਸ ਬਾਰੇ ਧਿਆਨ ਨਹੀਂ ਕੀਤਾ ਜਾ ਰਿਹਾ।
ਇਹਦੇ ਲਈ ਜ਼ਿੰਮੇਵਾਰ ਕੌਣ ਹੈ ਜਿਹੜਾ ਇਹ ਜ਼ਹਿਰ ਖਵਾਇਆ ਜਾ ਰਿਹਾ ਲੋਕਾਂ ਨੂੰ?
ਜੀ, ਇਹਦੀ ਜ਼ਿੰਮੇਵਾਰੀ ਤੇ ਅਸੀਂ ਤੇ ਇੱਕ ਡਿਪਾਰਟਮੈਂਟ ਨੂੰ ਵੀ ਕਵਾਂਗੇ ਕਿ ਡਿਪਾਰਟਮੈਂਟ ਦੇ ਲੋਕਾਂ ਦੀ ਹੈ, ਤੇ ਕਿ ਜਿਹੜਾ ਸ਼ਹਿਰ ਦੀ 40 ਲੱਖ ਦੀ ਆਬਾਦੀ ਹੈ, ਜਿਸ ਨੂੰ ਅਸੀਂ ਜ਼ਹਿਰ ਸਪਲਾਈ ਕਰ ਰਹੇ ਹਾਂ, ਗੰਦਗੀ ਵਾਲੀਆਂ ਸਬਜ਼ੀ ਔਰ ਫਰੂਟ ਅਸੀਂ ਸਪਲਾਈ ਕਰ ਰਹੇ ਹਾਂ।
ਮਜਬੂਰੀ ਹੈ ਕਿਉਂਕਿ ਇੱਥੇ ਹੱਲ ਕੋਈ ਨਹੀਂ ਹੈ।
ਬਿਲਕੁਲ ਮਜਬੂਰੀ ਹੈ ਜੀ। ਅਸੀਂ ਬਹੁਤ ਵਾਰ ਆਲਾ ਅਫਸਰਾਂ ਕੋਲ ਵੀ ਗਏ ਹਾਂ, ਮੰਡੀ ਬੋਰਡ ਤੇ ਵੀ ਗਏ ਹਾਂ, ਲੈਟਰਸ ਵੀ ਲਿਖੀ ਹੈ, ਆਰਮੀ ਕੋਲ ਵੀ ਗਏ ਹਾਂ, ਪਰ ਇੱਕੋ ਹੀ ਬਹਾਨਾ ਹੁੰਦਾ ਕਿ ਡੰਪ, ਆਰਮੀ ਦਾ ਡੰਪ ਹੈ, ਇੱਥੇ ਕੋਈ ਵੀ ਕਾਰ ਮਤਲਬ ਨਹੀਂ ਕਰ ਸਕਦੇ ਅਸੀਂ, ਕੰਸਟਰਕਸ਼ਨ ਵਗੈਰਾ ਨਹੀਂ ਕਰ ਸਕਦੇ।
ਮਤਲਬ ਸਿਰਫ ਇੱਕ ਉਸ ਗੱਲ ਦਾ ਆਸਰਾ ਲੈ ਕੇ ਬਹਾਨਾ ਲਮਕਾਇਆ ਜਾ ਰਿਹਾ ਇਸ ਕੰਮ ਨੂੰ ਸਾਰਾ।
ਬਿਲਕੁਲ ਉਹੀਓ ਬਹਾਨਾ ਹੈਗਾ ਜੀ, ਇਹਨਾਂ ਕੋਲ ਆਰਮੀ ਦਾ ਡੰਪ ਹੈ। ਹੁਣ ਇੱਧਰ ਕੈਮਰਾਮੈਨ ਨੂੰ ਮੈਂ ਅਪੀਲ ਕਰਾਂਗਾ ਕਿ ਇੱਧਰ ਵੀ ਕੈਮਰਾ ਮਾਰਨ, ਥੋੜਾ ਜਿਹਾ ਦੇਖਣ, ਜਰਾ ਦਿਖਾਣ ਕਿ ਸਬਜ਼ੀ ਮੰਡੀ ਦੇ ਵਿੱਚ ਗੰਦਗੀ ਦਾ ਹਾਲਾਤ ਹੈ ਕਿ ਆਰਮੀ ਕੀ ਕਹਿੰਦੀ ਹੈ ਕਿ ਸਫਾਈ ਨਾ ਕਰੋ, ਆਰਮੀ ਕੀ ਕਹਿੰਦੀ ਹੈ ਤੁਸੀਂ ਰਿਪੇਅਰ ਨਾ ਕਰੋ, ਆਪਣੇ ਉੱਪਰ ਛੱਤ ਨਾ ਪਾਓ। ਆਰਮੀ ਨਵੀਂ ਕੰਸਟਰਕਸ਼ਨ ਨੂੰ ਮਨਾ ਕਰਦੀ ਹੈ।
ਪਾਣੀ ਦੀ ਨਿਕਾਸੀ ਨਾ ਕਰੋ, ਸੀਵਰੇਜ ਸਾਫ਼ ਨਾ ਕਰੋ, ਆਰਮੀ ਕਿਸੇ ਕੰਮ ਤੋਂ ਰੋਕਦੀ ਹੈ।
ਬਿਲਕੁਲ ਬਿਲਕੁਲ, ਕੋਈ ਸੁਵਿਧਾ ਨਹੀਂ ਹੈਗੀ ਜੀ ਇੱਥੇ, ਕੋਈ ਸੁਵਿਧਾ ਨਹੀਂ ਹੈਗੀ। ਬਿਲਕੁਲ ਬਹੁਤ ਬੁਰੇ ਹਾਲਾਤ ਹੈ। ਇਸ ਮੰਡੀ ਦੇ ਵਿੱਚ ਰੋਜ਼ ਘੱਟ ਤੋਂ ਘੱਟ 20 ਤੋਂ 25 ਹਜ਼ਾਰ ਲੋਕਾਂ ਦੀ ਆਵਾਜਾਈ ਹੈਗੀ ਹੈ ਜੀ।
ਪਰ ਅਸੀਂ ਚਾਹਾਂਗੇ ਸ਼ੈੱਡ ਦੇ ਅੰਦਰ ਦੇ ਵੀ ਅਸੀਂ ਹਾਲਾਤ ਦਿਖਾਈਏ, ਤਾਂ ਕਿ ਕੋਸ਼ਿਸ਼ ਹੈ ਸਾਡੀ ਕਿ ਅਸੀਂ ਲਗਾਤਾਰ ਮੁਸ਼ਕਲਾਂ ਹਾਈਲਾਈਟ ਕਰਦੇ ਹਾਂ, ਉਸ ਨਾਲ ਸੰਬੰਧੀ ਖਬਰਾਂ ਨਸ਼ਰ ਕਰਦੇ ਹਾਂ, ਤਾਂ ਜੋ ਸਰਕਾਰ ਦਾ, ਪ੍ਰਸ਼ਾਸਨ ਦਾ ਧਿਆਨ ਇਹਦੇ ਵੱਲ ਦਿਵਾਇਆ ਜਾ ਸਕੇ। ਤੇ ਇਹ ਉਹ ਸ਼ੈੱਡ ਨੇ ਜਿਨ੍ਹਾਂ ਦੇ ਅੰਦਰ ਸਬਜ਼ੀਆਂ ਦੀਆਂ ਦੁਕਾਨਾਂ ਲੱਗਦੀਆਂ ਨੇ ਸਵੇਰੇ, ਜਿੱਥੋਂ ਸੇਲ ਪਰਚੇਜ਼ ਹੁੰਦੀ ਸਬਜ਼ੀਆਂ ਦੀ, ਪਰ ਇੱਥੇ ਤੱਕ ਪਹੁੰਚਣ ਦਾ ਸ਼ੈੱਡ ਤੱਕ ਕੋਈ ਵੀ ਰਸਤਾ ਜਿਹੜਾ ਨਹੀਂ ਹੈ ਜਿਸ ਨੂੰ ਆਪਾਂ ਇਹ ਮੰਨ ਸਕੀਏ ਕਿ ਰਸਤਾ ਸਾਫ਼ ਹੈ, ਆਪਾਂ ਇਸ ਰਸਤੇ ਦੀ ਨਿਕਲ ਸਕਦੇ ਹਾਂ। ਸਾਰੇ ਪਾਸੇ ਚਿੱਕੜ ਹੈ, ਪਾਣੀ ਜਮ੍ਹਾਂ ਹੋਇਆ ਹੈ, ਬਦਬੂ ਆ ਰਹੀ ਹੈ, ਗੰਦਗੀ ਦੇ ਢੇਰ ਹੈ ਔਰ ਉੱਤੋਂ ਬਾਰਿਸ਼ ਦੇ ਚਲਦੇ ਜਿਹੜਾ ਮੱਛਰ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਮੱਛਰ ਇਸ ਵੇਲੇ ਇੱਥੇ ਨਜ਼ਰ ਆ ਰਿਹਾ ਹੈ। ਤਾਂ ਚਾਰੇ ਪਾਸੇ ਬਿਮਾਰੀਆਂ ਦਾ ਖਤਰਾ ਹੈ।
ਸਭ ਪਾਸੇ ਬਿਮਾਰੀਆਂ ਦਾ ਜੀ। ਮੰਡੀ ਦੇ ਵਿੱਚ ਡੇਂਗੂ ਕਰਕੇ ਪਿਛਲੇ ਸਾਲ ਦੋ ਬੰਦਿਆਂ ਦੀ ਮੌਤ ਵੀ ਹੋਈ ਹੈ ਜੀ, ਤੇ ਪਰ ਕੋਈ ਵੀ ਇੱਥੇ ਸੁਵਿਧਾ ਕੋਈ ਵੀ ਨਹੀਂ ਹੈਗੀ।
ਹੁਣ ਔਖੇ ਸੌਖੇ ਜਿਹੜਾ ਸ਼ੈੱਡ ਦੇ ਅੰਦਰ ਜਾਣਾ ਪਊ ਚਿੱਕੜ ਚੋਂ ਲੰਘ ਕੇ, ਬੇਹੱਦ ਬਦਬੂਦਾਰ। ਔਰ ਇਹੀ ਇੱਥੋਂ ਮੰਡੀ ਤੋਂ ਸਬਜ਼ੀਆਂ ਸਿਰਫ ਅੰਮ੍ਰਿਤਸਰ ਨਹੀਂ, ਬਟਾਲਾ, ਗੁਰਦਾਸਪੁਰ, ਜੰਮੂ, ਸ਼੍ਰੀਨਗਰ ਤੱਕ ਜਾਂਦੀ। ਜੰਮੂ ਕਸ਼ਮੀਰ ਪੂਰੇ ਸੂਬੇ 'ਚ ਸਬਜ਼ੀ ਇੱਥੋਂ ਜਾਂਦੀ ਇਸ ਮੰਡੀ ਤੋਂ। ਔਰ ਜਦੋਂ ਬਾਰਿਸ਼ ਹੋਈ ਸੀ ਤਾਂ ਅਸੀਂ ਪਹੁੰਚ ਨਹੀਂ ਪਾਏ, ਸਾਨੂੰ ਇਹਨਾਂ ਲੋਕਾਂ ਨੇ, ਦੁਕਾਨਦਾਰਾਂ ਨੇ ਫੋਨ ਕੀਤੇ ਸੀ, ਪਰ ਅੰਦਰ ਵੀ ਹਾਲਾਤ ਥਾਂ ਥਾਂ ਤੇ ਚਿੱਕੜ ਹੈ, ਬੇਹੱਦ ਜ਼ਿਆਦਾ ਬਦਬੂ ਆ ਰਹੀ ਹੈ। ਉੱਤੇ ਸ਼ੈੱਡ ਦੇਖ ਸਕਦੇ ਹੋ, ਸ਼ੈੱਡ ਜ਼ਰੂਰ ਅਸੀਂ ਦਿਖਾਣੇ ਚਾਹਾਂਗੇ ਕਿ ਸਾਰੇ ਸ਼ੈੱਡਾਂ ਦੇ ਵਿੱਚ ਵੱਡੇ ਵੱਡੇ ਸੁਰਾਖ ਨਜ਼ਰ ਆ ਰਹੇ ਹੈ। ਤਾਂ ਜ਼ਾਹਰ ਜੀ ਗੱਲ ਹੈ, ਜਦੋਂ ਬਰਸਾਤ ਹੋਣੀ ਹੈ ਤੇ ਪਾਣੀ ਚੋਣਾ ਹੈ, ਪਾਣੀ ਥੱਲੇ ਤੱਕ ਆਣਾ ਹੈ, ਸਬਜ਼ੀਆਂ ਵੀ ਖਰਾਬ ਹੋਣੀ ਹੈ। ਬਾਰਿਸ਼ ਕਰਕੇ ਕਿੰਨੀ ਕੁ ਪਰੇਸ਼ਾਨੀ ਹੈ?
ਬਹੁਤ ਜ਼ਿਆਦਾ ਪਰੇਸ਼ਾਨੀ ਭਾਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਰੇਸ਼ਾਨੀ, ਬਹੁਤ ਪਾਣੀ ਭਾਜੀ।
ਹਾਂਜੀ, ਪਾਣੀ ਖੜਾ ਹੋ ਜਾਂਦਾ ਇੱਥੇ।
ਵੇਖੋ ਕੀ ਹਾਲ ਤੇ ਤੁਹਾਡਾ।
ਇੱਧਰ ਵੇਖੋ ਜੀ,
ਇਹ ਛੱਪੜ ਲੱਗਿਆ ਪਿਆ ਤੇ ਇਹ ਛੱਪੜ ਚ ਆਉਂਦੇ ਸਾਰੇ, ਬੁਰਾ ਹਾਲ ਜੀ। ਦੇਖੋ, ਧਿਆਨ ਮਾਰੋ, ਸਾਰੇ ਪਾਣੀ ਪਾਣੀ ਉੱਪਰ ਪੈਂਦਾ ਸੁੱਧ ਸਾਰੇ।
ਇਹ ਕਦੋਂ ਤੋਂ ਇਹ ਹਾਲਾਤ ਬਣੇ ਹੋਏ?
ਇਹ ਵਾਹਵਾ ਸਾਲ ਹੋ ਗਏ ਜੀ।
ਕੋਈ ਰਿਪੇਅਰ ਨਹੀਂ, ਕੋਈ ਮੇਨਟੇਨੈਂਸ ਨਹੀਂ, ਕੋਈ ਧਿਆਨ ਨਹੀਂ ਦੇ ਰਹੀ।
ਕੋਈ ਨਾ ਜੀ ਨਾ, ਬਿਲਕੁਲ ਨਹੀਂ, ਕੋਈ ਨਹੀਂ ਆਉਂਦੇ ਜੀ। ਨਾ ਜੀ,
3.5 ਸਾਲ ਹੋ ਗਏ, ਸਰਕਾਰ ਇੱਕ ਵਾਰੀ ਨਹੀਂ ਪਹੁੰਚੀ ਤੁਹਾਡੇ ਤੱਕ।
ਨਾ ਜੀ ਨਾ। ਬਾਹਰ ਦੇਖੋ ਤੁਸੀਂ ਕੀ ਹਾਲ ਹੈ, ਪਾਣੀ ਪਾਣੀ, ਬੁਰਾ ਹਾਲ ਵਾਂਗੇ ਦਿਹਾੜੇ।
ਇਹ ਤਾਂ ਬਿਮਾਰੀਆਂ ਦਾ ਘਰ ਹੈ। ਮੁਸ਼ਕ, ਇੰਨੀ ਸਮੈਲ ਆ ਰਹੀ ਹੈ, ਬੈਡ ਸਮੈਲ ਆ ਰਹੀ ਬਹੁਤ ਜ਼ਿਆਦਾ
ਹਾਂਜੀ ਹਾਂਜੀ,
ਇਹ ਨਿਰੀ ਬਿਮਾਰੀ ਹੈਗੀ ਹੈ, ਇਹ ਤੇ ਹਰ ਇੱਕ ਨੂੰ ਬਿਮਾਰ ਹੁੰਦਾ, ਨਵੀਂ ਬਿਮਾਰੀ ਚੱਲ ਪੈਣ ਦਾ ਖਤਰਾ ਹੈਗਾ।
ਗੰਦਗੀ ਦੀ। ਉਹ ਸਬਜ਼ੀਆਂ ਵੀ ਕਿੰਨੀ ਕੁ ਸਾਫ਼ ਰਹਿੰਦੀ ਜਿਹੜੀ ਫਿਰ ਆਪਾਂ ਵੇਚਦੇ
ਉਹ
ਸਬਜ਼ੀਆਂ ਕਿਹੜੀ ਸਾਫ਼
ਹਾਂ।
ਇਦਾਂ ਹੀ ਆ।
ਰਹਿਣੀ ਹੈ?
ਹਾਂਜੀ,
ਸਬਜ਼ੀਆਂ ਕਿਹੜੀ ਸਾਫ਼ ਰਹਿਣੀ ਹੈ? ਚਿੱਕੜ ਨਾਲ ਲਿਬੜੀ ਹੁੰਦੀ ਹੈ ਸਬਜ਼ੀਆਂ ਦੇ ਜਿਹੜੇ ਖਾਣੇ, ਨਿਰੀ ਬਿਮਾਰੀ ਹੈ।
ਇਹ ਵੀ ਅੰਮ੍ਰਿਤਸਰ ਵਾਸੀਆਂ ਲਈ ਇੱਕ ਅਲਾਰਮਿੰਗ ਸਿਚੁਏਸ਼ਨ ਹੈ ਕਿ ਜਿਹੜੀਆਂ ਸਬਜ਼ੀਆਂ ਅਸੀਂ ਖਾ ਰਹੇ ਹਾਂ, ਉਹ ਵੀ ਮਤਲਬ ਗੰਦਗੀ ਦੀ ਭਰਪੂਰ ਹੈ ਫਿਰ।
ਦੇਖੋ ਜੀ, ਦੇਖੋ ਹੁਣ ਕਿੰਨੇ ਸਾਲ ਹੋ ਗਏ ਸਾਨੂੰ, ਕਮ ਤੋਂ ਕਮ 20 ਸਾਲ ਹੋ ਗਏ ਇਸ ਮੰਡੀ 'ਚ ਆਏ ਸਾਨੂੰ, ਪਰ 20 ਸਾਲਾਂ ਤੋਂ ਅਸੀਂ ਇਹੋ ਹੀ ਮੁਸੀਬਤਾਂ ਝੱਲਦੇ ਆ ਰਹੇ ਹਾਂ। ਹੁਣ ਤੇ ਅਸੀਂ 4 ਨੰਬਰ ਸ਼ੈੱਡ ਦੇ ਥੱਲੇ ਖੜੇ ਹਾਂ।
ਹੁਣ ਤਾਂ ਹਾਲਾਤ ਬਦ ਤੋਂ ਬਦਤਰ ਹੋ ਗਏ।
ਬਹੁਤ ਜ਼ਿਆਦਾ ਬੱਤਰ ਹੋ ਗਏ ਜੀ। ਮੈਨੂੰ ਨਹੀਂ ਲੱਗਦਾ ਕਿ ਸਾਡੀ ਅਗਲੀ ਜਨਰੇਸ਼ਨ ਕਦੀ ਸਬਜ਼ੀ ਮੰਡੀ ਦਾ ਕੰਮ ਕਰੇਗੀ। ਜੇ ਆਂਦੇ ਵੀ ਨੇ ਬੱਚੇ ਤਾਂ ਉਹ ਕਹਿੰਦੇ ਨੇ ਵੀ ਪਾਪਾ, ਅਸੀਂ ਤੇ ਇੱਥੇ ਕੰਮ ਕਰਨਾ ਹੀ ਨਹੀਂ, ਕਦੀ ਜ਼ਿੰਦਗੀ ਨਹੀਂ ਸੋਚਾਂਗੇ, ਕਿਤੇ ਹੋਰ ਨੌਕਰੀ ਕਰ ਲਾਂਗੇ, ਪਰ ਮੰਡੀ 'ਚ ਕੰਮ ਨਹੀਂ ਕਰਾਂਗੇ।
ਕਿੱਥੋਂ ਕਰੋਗੇ? ਇੱਥੇ ਤਾਂ ਖੜਨਾ ਮੁਸ਼ਕਲ।
ਹੁਣ ਅਸੀਂ ਜਿਹੜੇ 4 ਨੰਬਰ ਸ਼ੈੱਡ ਦੇ ਥੱਲੇ ਖੜੇ ਆ ਨਾ, 80% ਸਬਜ਼ੀ ਦਾ ਕੰਮ ਇਸ ਸ਼ੈੱਡ ਦੇ ਅੰਦਰ ਹੁੰਦਾ ਹੈ। ਔਰ ਜਦੋਂ ਇਹ ਬਾਰਿਸ਼ ਆਂਦੀ ਹੈ, ਇਹਦੇ ਅੰਦਰ ਐਦਾਂ ਲੱਗਦਾ ਜਿਵੇਂ ਸਵਿਮਿੰਗ ਪੂਲ ਚੱਲਦਾ ਪਿਆ। ਔਰ ਥੱਲੇ ਜਿੰਨਾ ਵੀ ਮਾਲ ਵੇਚਣ ਵਾਲੇ ਆੜ੍ਹਤੀ, ਉਹ ਸਾਰੇ ਦਾ ਮਾਲ ਵੀ ਖਰਾਬ ਹੁੰਦਾ ਹੈ। ਦੂਜੀ ਗੱਲ ਹੋਰ, ਇੱਕ ਤਾਂ ਚਲੋ ਮਾਲਾਂ ਦਾ ਨੁਕਸਾਨ ਤਾਂ ਹੈਗਾ ਹੀ ਹੈ, ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਇਹ ਕਦੋਂ ਵੀ ਸ਼ੈੱਡ ਡਿੱਗ ਸਕਦਾ ਹੈ। ਸਨ 1972 ਦਾ ਸ਼ੈੱਡ ਤਿਆਰ ਹੋਏ ਹੋਏ ਨੇ, ਉਹਦੇ ਉੱਤੇ ਕੋਈ ਮੁਰੰਮਤ ਨਹੀਂ ਹੈ।
53 ਸਾਲ ਪੁਰਾਣਾ ਸ਼ੈੱਡ ਹੈ।
ਤੁਸੀਂ 1 ਨੰਬਰ ਸ਼ੈੱਡ ਦੇਖੋ, ਉਹਨੂੰ ਡਿੱਗਿਆ ਕਿੰਨਾ ਚਿਰ ਹੋ ਗਿਆ ਹੈ, ਪਰ ਉਹਨਾਂ ਦੀ ਕੋਈ ਮੁਰੰਮਤ ਨਹੀਂ ਹੈ। ਬਹੁਤ ਬੁਰਾ ਹਾਲ ਹੈ। ਇਹੋ ਜਿਹੇ ਹਾਲਾਤ ਜਿਹੜੇ ਬਣ ਚੁੱਕੇ ਨੇ ਸਾਡੇ ਕਿ ਆਪਾਂ ਕੰਮ ਕਰਨ ਜੋਗੇ ਰਹਿ ਗਏ ਹੀ ਨਹੀਂ। ਅਸੀਂ ਇੰਨਾ ਜ਼ਿਆਦਾ ਐਮਐਲਏ ਸਾਹਿਬ ਨੂੰ, ਆਪਣੇ ਮੰਡੀ ਬੋਰਡ ਨੂੰ ਕਹਿ ਚੁੱਕੇ ਹਾਂ ਕਿ ਰਿਕੁਐਸਟਾਂ ਕਰ ਚੁੱਕੇ ਹਾਂ ਕਿ ਕੁਛ ਨਾ ਕੁਛ ਸਾਡਾ ਸੋਚੋ।
ਸਰਕਾਰ ਨੂੰ ਇਸ ਮੰਡੀ ਤੋਂ ਕਿੰਨਾ ਕੁ ਰੈਵਨਿਊ ਇਕੱਠਾ ਹੁੰਦਾ?
ਰੈਵਨਿਊ ਤੇ ਦੇਖੋ ਜੀ ਕਾਫੀ ਇਕੱਠਾ ਹੋ ਰਿਹਾ, ਜੋ ਉਹਨਾਂ ਦਾ ਕਮ ਸੇ ਕਮ 4 ਕਰੋੜ ਰੁਪਈਆ ਸਾਲ ਦਾ ਉਹਨਾਂ ਨੂੰ ਰੈਵਨਿਊ ਜਾਂਦਾ ਸਾਡੀ।
14 ਤੋਂ 15 ਕਰੋੜ ਰੁਪਏ ਦਾ ਰੈਵਨਿਊ ਇਹਨਾਂ ਨੂੰ ਜਾਂਦਾ ਹੈ ਮਾਰਕੀਟ ਫੀਸ ਔਰ ਆਰਡੀਐਫ ਤੋਂ, ਜਦਕਿ 5 ਕਰੋੜ, 4 ਤੋਂ 5 ਕਰੋੜ ਦਾ ਪਾਰਕਿੰਗ ਦਾ ਠੇਕਾ ਜਾਂਦਾ, ਕੋਈ ਸਫਾਈ ਦਾ ਖਰਚਾ ਜਾਂਦਾ। ਟੋਟਲ ਮੇਰਾ ਖਿਆਲ 15 ਤੋਂ 20 ਕਰੋੜ ਦੇ ਵਿੱਚ ਵਿੱਚ ਇਹਨਾਂ ਨੂੰ।
15 ਤੋਂ 20 ਕਰੋੜ ਦੀ ਕਮਾਈ ਹੈ ਸਰਕਾਰ ਨੂੰ।
ਬਿਲਕੁਲ।
ਤੇ ਜਿਹੜਾ ਖਰਚਾ ਹੁੰਦਾ ਕਾਗਜ਼ਾਂ 'ਚ, ਕੰਮ ਕਿਤੇ ਨਹੀਂ।
ਕੰਮ ਕਿਤੇ ਨਹੀਂ ਹੈਗਾ ਜੀ। ਤੁਸੀਂ ਗਰਾਊਂਡ ਤੇ ਦੇਖ ਰਹੇ ਹੋ, ਗਰਾਊਂਡ ਦੀ ਤਸਵੀਰ ਕਿਸ ਤਰ੍ਹਾਂ ਦੀ ਹੈਗੀ ਹੈ।
ਪਰ ਇਹ ਬੜੀ ਹੈਰਾਨੀ ਦੀ ਗੱਲ ਹੈ ਕਿ ਸ਼ੈੱਡ ਤੱਕ ਪਹੁੰਚਣ ਦਾ ਇੱਕ ਵੀ ਰਸਤਾ ਸਾਫ਼ ਨਹੀਂ, ਸਾਰੇ ਪਾਸੇ ਚਿੱਕੜ ਹੀ ਚਿੱਕੜ ਹੈ, ਗੰਦਗੀ ਹੈ, ਲੰਘਣ ਦਾ ਰਸਤਾ ਹੀ ਹੈ ਨਹੀਂ।
ਸਭ ਪਾਸੇ। ਦੇਖੋ, ਮੇਨ ਇੱਕ ਚੀਜ਼ ਹੈ, ਐਡੀ ਵੱਡੀ ਮੰਡੀ ਅਸੀਂ ਬਣਾਈ ਹੈ ਤੇ ਉੱਥੇ ਕੂੜੇ ਦਾ ਕੋਈ ਡੰਪ ਨਹੀਂ ਹੈਗਾ ਕਿ ਕੂੜਾ ਵੀ ਮਜਬੂਰਨ ਇੱਥੇ ਹੀ ਮੰਡੀ ਦੇ ਸਾਈਡ ਤੇ ਸੁੱਟਣਾ ਪੈਂਦਾ ਸਾਨੂੰ, ਵਿੱਚੇ ਕੂੜਾ ਸੁੱਟਦੇ ਆ ਜੀ।
ਵਿੱਚੇ ਹੀ ਕੂੜਾ ਸਿੱਟੀ ਜਾਣਾ ਆਪਾਂ ਇੱਥੇ। ਇੱਥੇ ਸਬਜ਼ੀਆਂ, ਇੱਥੇ ਸਬਜ਼ੀ ਪਈ ਹੈ। ਬਿਲਕੁਲ ਸਬਜ਼ੀ ਜ਼ਰੂਰ ਕੈਰਟ 'ਚ ਪਈ ਹੈ, ਪੈਕ ਕਰਕੇ ਰੱਖੀ ਗਈ ਹੈ, ਪਰ ਉਹਦੇ ਥੱਲੇ ਦੇਖ ਸਕਦੇ ਹੋ ਚਿੱਕੜ ਨਜ਼ਰ ਆ ਰਿਹਾ ਹੈ। ਤੋ ਇਹੀ ਸਬਜ਼ੀਆਂ ਸਾਡੇ ਘਰਾਂ ਤੱਕ ਜਾਂਦੀਆਂ ਤੇ ਜਦ ਕਿ ਇਹਨਾਂ ਦੇ ਅੰਦਰ ਬਿਮਾਰੀਆਂ, ਗੰਦਗੀ ਜਿਹੜੀ ਹੈ ਉਹ ਸਾਰੇ ਪਾਸੇ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ। ਇਹ ਅੱਡੇ ਦੇ ਹਾਲਾਤ ਨੇ। ਇੱਥੇ ਆ ਗੰਦਗੀ ਦੇ ਵਿੱਚ ਸਬਜ਼ੀ ਤੈਰਦੀ ਫਿਰ ਰਹੀ ਹੈ।
ਇਹ ਦੇਖੋ ਸਰ, ਇੱਥੇ ਗੰਦਗੀ ਦਾ ਢੇਰ ਹੈ ਔਰ ਸਾਹਮਣੇ ਫੂਡ ਮਾਰਕੀਟ ਹੈ ਸਾਡੀ, ਜਿੱਥੇ ਲੋਕੀ ਸਵੇਰੇ ਨਾਸ਼ਤਾ ਕਰਦੇ ਨੇ, ਕਿਉਂਕਿ ਸਵੇਰੇ ਹਾਂ, 3-4 ਵਜੇ ਲੋਕ ਜਿਹੜੇ ਮਾਲ ਖਰੀਦਣ ਆਉਂਦੇ ਨੇ, ਉਹ ਫਿਰ 7, 8, 9 ਵਜੇ ਤੱਕ ਉਹਨਾਂ ਨੂੰ ਹਾਂ, ਉਹ ਟਰੈਵਲ ਕਰਕੇ ਕੋਈ ਅਜਨਾਲਿਓ ਆ ਰਿਹਾ, ਕੋਈ ਕਿਤੋਂ ਆ ਰਿਹਾ, ਤੇ ਉਹ ਫਿਰ ਇੱਥੇ ਹੀ ਖਾਣਾ ਖਾਂਦੇ ਨੇ।
ਫੂਡ ਮਾਰਕੀਟ, ਸਾਰੇ ਪਾਸੇ ਗੰਦਗੀ ਢੇਰ ਤੇ ਵਿਚਾਲੇ ਫੂਡ ਮਾਰਕੀਟ। ਉਹ ਵੀ ਟਰੈਵਲ ਕਰਕੇ ਦੂਰੋਂ ਗੱਡੀਆਂ ਚਲਾ ਕੇ ਆਏ, ਉਹਨਾਂ ਨੇ ਖਾਣਾ ਹੀ ਹੈ।
ਤੇ ਇਹ ਦੇਖੋ ਫਿਰ ਇੱਥੇ ਖਾਣਾ ਖਾ ਕੇ ਉਹਨਾਂ ਦਾ ਕੀ ਹਾਲ ਹੋਏਗਾ।
ਗੰਦਗੀ ਬਹੁਤ ਜ਼ਿਆਦਾ ਇੱਥੇ। ਵੇਖੋ ਕੀ ਹਾਲ ਹੈ ਸਬਜ਼ੀ ਖਰੀਦ।
ਸਮੈਲ, ਖੜਾ ਨਹੀਂ ਜਾ।
ਹਾਂਜੀ, ਤੇ ਚੱਲਣ ਫਿਰਨ ਵਾਸਤੇ ਕਿੰਨੀ ਮੁਸ਼ਕਲ ਹੈ, ਵੇਖੋ ਡੰਗਰ ਕਿੱਦਾਂ ਤੁਰੇ ਫਿਰਦੇ ਵੇਖੋ ਇੱਥੇ।
ਕਿਸ ਤਰ੍ਹਾਂ ਉਮੀਦ ਕਰੋਗੇ ਵੀ ਸਬਜ਼ੀ ਸਾਫ਼ ਸੁਥਰੀ ਹੋਊ ਜਿਹੜੀ ਇੱਥੋਂ ਲੈ ਕੇ ਜਾਓਗੇ?
ਸਫਾਈ ਚਾਹੀਦੀ ਇੱਥੇ।
ਹਾਂਜੀ,
ਸਫਾਈ ਚਾਹੀਦੀ ਇੱਥੋਂ ਦੇ ਕਰਮਚਾਰੀ ਵੇਖਣੇ ਚਾਹੀਦਾ ਵਾ ਕਿ ਇੱਥੋਂ ਸਾਫ਼ ਸਫਾਈ ਹੋਣੀ ਚਾਹੀਦੀ। ਸਬਜ਼ੀ ਲੋਕੀ ਲੈ ਕੇ ਜਾਂਦੇ ਆ, ਕਿੰਨਾ ਮੁਸ਼ਕਿਲ ਹੁੰਦੀ ਉਹਨਾਂ ਨੂੰ ਵੀ।
ਪਹੁੰਚਣਾ ਹੀ ਮੁਸ਼ਕਲ ਹੋਇਆ ਪਿਆ ਇੱਥੇ।
ਬਹੁਤ ਜ਼ਿਆਦਾ ਮੁਸ਼ਕਿਲ। ਅਸੀਂ ਤੇ ਉੱਥੋਂ ਚੱਲ ਕੇ ਆਏ, ਬਹੁਤ ਜ਼ਿਆਦਾ ਸਾਨੂੰ ਤਕਲੀਫ ਹੋਈ ਆਉਣ ਚ ਵੀ, ਬਹੁਤ ਜ਼ਿਆਦਾ।
ਖੜਨਾ ਵੀ ਔਖਾ ਹੈ, ਨਹੀਂ ਬਦਬੂ। ਦੁਕਾਨਦਾਰ ਵੀ ਪਰੇਸ਼ਾਨ ਨੇ, ਆੜ੍ਹਤੀ ਵੀ ਪਰੇਸ਼ਾਨ ਨੇ, ਟਰਾਂਸਪੋਰਟਰ ਜਾਂ ਫਿਰ ਉਹ ਲੋਕ ਜੋ ਇੱਥੇ ਸਬਜ਼ੀਆਂ ਦੇਣ ਆਉਂਦੇ ਆ ਜਾਂ ਲੈਣ ਆਉਂਦੇ ਆ ਜਾਂ ਖਰੀਦਣ ਆਉਂਦੇ ਆ ਜਾਂ ਵੇਚਣ ਆਉਂਦੇ ਆ, ਤਾਂ ਹਰ ਕੋਈ ਵੱਲਾ ਮੰਡੀ ਤੋਂ ਖਾਸਾ ਦੁਖੀ ਨਜ਼ਰ ਆ ਰਿਹਾ ਹੈ, ਸਰਕਾਰ ਦੇ ਰਵੱਈਏ ਤੋਂ ਖਾਸਾ ਪਰੇਸ਼ਾਨ ਨਜ਼ਰ ਆ ਰਿਹਾ ਹੈ। ਗੰਦਗੀ ਦੇ ਢੇਰ ਤੇ ਦੁਕਾਨਾਂ ਲਾ ਕੇ ਬੈਠਣ ਦੇ ਲਈ ਮਜਬੂਰ ਨੇ, ਕਿਉਂਕਿ ਰੋਟੀ ਰੋਜੀ ਦਾ ਸਵਾਲ ਹੈ। ਐਡੀ ਬਦਬੂ 'ਚ ਕਿਵੇਂ ਬੈਠ ਜਾਂਦੇ ਹੋ ਤੁਸੀਂ?
ਮਜਬੂਰੀ ਕੀ ਕਰੀਏ, ਬਹਿਣਾ ਪੈਂਦਾ ਸ਼ਾਹ ਜੀ, ਬਹਿਣਾ ਪੈਂਦਾ, ਕੀ ਕਰੀਏ ਹੁਣ।
ਆਦਤ ਪੈ ਗਈ ਹੁਣ,
ਇਸ ਤਰ੍ਹਾਂ ਹੀ ਹੈ, ਵੇਖ ਲਓ।
ਚਿੱਕੜ 'ਚ ਬੈਠੇ ਹੋ ਤੁਸੀਂ,
ਆ ਤੁਹਾਡੇ ਸਾਹਮਣੇ ਹੀ ਆ।
ਬੈਠੇ ਹੋਏ ਆਦਤ ਪੈ ਗਈ ਹੈ, ਸਾਰੀ ਉਮਰ ਹੋ ਗਈ ਹੈ ਐਸੇ ਕੰਮ 'ਚ ਹੀ। ਜੇ ਚਿੱਕੜ ਹੁੰਦਾ ਰਹੇ ਤੇ।
ਚਾਰੇ ਪਾਸੇ ਗੰਦ ਹੈ, ਵਿੱਚ ਤੁਸੀਂ ਦੁਕਾਨ ਲਾ ਕੇ ਬੈਠੇ।
ਹਾਂਜੀ, ਬਹਿਣਾ ਹੀ ਪੈਂਦਾ, ਤੁਹਾਨੂੰ ਪਤਾ ਹੀ ਹੈ ਜੋ ਹਾਲ ਹੈਗਾ ਮੰਡੀ ਦਾ।
ਤੋਂ ਬਦ ਤੋਂ ਬਦਤਰ ਹਾਲਾਤ ਪ੍ਰਮੁੱਖ ਸਬਜ਼ੀ ਮੰਡੀ ਵੱਲਾ, ਜਿੱਥੇ ਥਾਂ ਥਾਂ ਤੇ ਗੰਦਗੀ ਦੇ ਢੇਰ, ਦੂਰ ਦੂਰ ਤੱਕ ਜਮਾ ਹੋਇਆ ਸੀਵਰੇਜ਼ ਦਾ ਪਾਣੀ, ਬਾਰਿਸ਼ ਦਾ ਪਾਣੀ, ਚਿੱਕੜ, ਗੰਦਗੀ, ਬਦਬੂ। ਤੋਂ ਇਹ ਜ਼ਮੀਨੀ ਹਕੀਕਤ ਹੈ ਸਬਜ਼ੀ ਮੰਡੀ ਵੱਲਾ ਦੀ, ਜਿਸ ਨੂੰ ਲੈ ਕੇ ਹਰ ਕੋਈ ਖਾਸਾ ਪਰੇਸ਼ਾਨ ਹੈ। ਔਰ ਪ੍ਰਸ਼ਾਸਨ ਤੱਕ ਇਹ ਅਪੀਲ ਵੀ ਹੈ, ਇੱਕ ਵਾਰਨਿੰਗ ਵੀ ਦਿੱਤੀ ਗਈ ਆੜ੍ਹਤੀ ਐਸੋਸੀਏਸ਼ਨ ਵੱਲੋਂ ਕਿ ਜੇਕਰ ਆਉਂਦੇ ਕੁਝ ਦਿਨਾਂ ਦੇ ਵਿੱਚ ਇਸ ਮੰਡੀ ਵੱਲ ਦੀ ਸਾਰ ਨਾ ਲਈ ਗਈ ਤਾਂ ਆੜ੍ਹਤੀ ਐਸੋਸੀਏਸ਼ਨ ਵੱਲੋਂ ਵੱਲਾ ਮੰਡੀ ਨੂੰ ਅਣਮਿੱਥੇ ਸਮੇਂ ਲਈ ਬੰਦ ਕੀਤਾ ਜਾਊਗਾ, ਬਾਹਰ ਧਰਨਾ ਲਾ ਕੇ ਨੈਸ਼ਨਲ ਹਾਈਵੇ ਜਾਮ ਕੀਤਾ ਜਾਊਗਾ ਔਰ ਉਦੋਂ ਤੱਕ ਇਹ ਮੰਡੀ ਬੰਦ ਰਹੂ ਜਦੋਂ ਤੱਕ ਸਰਕਾਰ ਸੁਚੇਤ ਨਹੀਂ ਹੁੰਦੀ, ਸਰਕਾਰ ਇਸ ਮੰਡੀ ਦੀ ਸਾਰ ਨਹੀਂ ਲੈਂਦੀ ਜਾਂ ਦੁਕਾਨਦਾਰਾਂ ਦੀਆਂ, ਲੋਕਾਂ ਦੀਆਂ ਜੋ ਮੰਗਾਂ ਨੇ ਇਸ ਮੰਡੀ ਦੀ ਸਾਫ਼ ਸਫਾਈ ਨੂੰ ਲੈ ਕੇ ਉਹ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.